ਨਿਖਿਲ 10ਵੀਂ ਕਲਾਸ ਦਾ ਵਿਦਿਆਰਥੀ ਸੀ। ਉਹ ਆਪਣੀ ਟੀਚਰ ਨੂੰ ਲਗਾਤਾਰ ਫੋਨ ਕਰ ਰਿਹਾ ਸੀ, ਜੋ ਉਸ ਨੂੰ ਟਿਊਸ਼ਨ ਪੜ੍ਹਾਉਂਦੀ ਸੀ। ਜਦੋਂ ਉਸਨੇ ਫੋਨ ਚੱਕਿਆ ਤਾਂ ਕਿਹਾ ਕਿ ਮੈਂ 10 ਮਿੰਟ ਵਿੱਚ ਤੁਹਾਡੇ ਘਰ ਪਹੁੰਚ ਜਾਵਾਂਗੀ। ਕੁਝ ਸਮੇਂ ਬਾਅਦ ਜਦੋਂ ਉਹ ਟੀਚਰ ਨਿਖਿਲ ਦੇ ਘਰ ਪਹੁੰਚ ਗਈ ਤਾਂ ਉਹ ਉਸ ਨੂੰ ਆਪਣੇ ਕਮਰੇ ਵਿੱਚ ਲੈ ਜਾਂਦਾ ਹੈ। ਉਹ ਟੀਚਰ ਅਕਸਰ ਹੀ ਉਸ ਨੂੰ ਟਿਊਸ਼ਨ ਪੜ੍ਹਾਉਣ ਆਉਂਦੀ ਸੀ। ਫਿਰ ਜਦੋਂ ਉਸਨੇ ਪੁੱਛਿਆ ਕਿ ਘਰ ਵਿੱਚ ਕੋਈ ਨਹੀਂ ਹੈ ਤਾਂ ਨਿਖਿਲ ਨੇ ਕਿਹਾ, ਮੇਰੇ ਮਾਮੇ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਸੀ, ਇਸ ਲਈ ਘਰ ਵਾਲੇ ਉਸ ਦਾ ਪਤਾ ਲੈਣ ਗਏ ਹੋਏ ਹਨ। ਮੈਂ ਟਿਊਸ਼ਨ ਪੜ੍ਹਨ ਕਰਕੇ ਨਹੀਂ ਗਿਆ ਸੀ। ਇਹ ਸੁਣ ਕੇ ਨਿਖਿਲ ਦੀ ਟੀਚਰ ਕੁਝ ਨਹੀਂ ਬੋਲਦੀ ਤੇ ਉਸ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੰਦੀ ਹੈ। ਫਿਰ ਨਿਖਿਲ ਹੌਲੀ-ਹੌਲੀ ਉਸ ਨਾਲ ਹਰਕਤਾਂ ਕਰਨ ਲੱਗ ਪੈਂਦਾ ਹੈ, ਜਿਸ ਦਾ ਉਹ ਟੀਚਰ ਕੋਈ ਵਿਰੋਧ ਨਹੀਂ ਕਰਦੀ ਤੇ ਉਹਨਾਂ ਵਿੱਚ ਜਿਸਮਾਨੀ ਰਿਸ਼ਤਾ ਬਣ ਗਿਆ ਸੀ, ਜਿਸ ਕਰਕੇ ਉਸ ਨੂੰ ਛੁੱਟੀ ਲੈਣੀ ਪਈ ਸੀ ਕਿਉਂਕਿ ਉਹ ਉਸ ਨੂੰ ਬੱਚਾ ਸਮਝ ਰਹੀ ਸੀ। ਪਰ ਉਸਨੇ ਸਵਾਗਤ ਦੋਸਤੋ ਇੱਕ ਸੱਚੀ ਘਟਨਾ ਦੇ ਆਧਾਰਿਤ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਬਿਹਾਰ ਦੇ ਸ਼੍ਰੇਣੀ ਵਿੱਚ ਪਵਨ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਪਵਨ ਦੇ ਦੋ ਵਿਆਹ ਹੋਏ ਸੀ। ਉਸ ਦੀ ਪਹਿਲੀ ਪਤਨੀ ਦਾ ਨਾਂ ਰੂਪਾ ਸੀ ਤੇ ਦੂਜੀ ਪਤਨੀ ਦਾ ਨਾਂ ਗੀਤਾ ਸੀ। ਜਦੋਂ ਰੂਪਾ ਦੀ ਕੁੱਖ ਵਿੱਚੋਂ ਕਿਸੇ ਬੱਚੇ ਦਾ ਜਨਮ ਨਾ ਹੋਇਆ ਤਾਂ ਉਸਨੇ ਗੀਤਾ ਨਾਲ ਦੂਜਾ ਵਿਆਹ ਕਰਵਾ ਲਿਆ ਸੀ। ਗੀਤਾ ਨੇ ਇੱਕ ਧੀ ਨੂੰ ਜਨਮ ਦਿੱਤਾ, ਜਿਸ ਦਾ ਨਾਂ ਪ੍ਰਿਯੰਕਾ ਸੀ। ਪ੍ਰਿਯੰਕਾ ਦੇ ਪਿਤਾ ਪਵਨ ਦਾ ਸ਼੍ਰੇਣੀ ਵਿੱਚ ਕਿਰਾਏ 'ਤੇ ਕਮਰੇ ਦੇਣ ਦਾ ਕਾਰੋਬਾਰ ਸੀ, ਜਿਸ ਕਰਕੇ ਉਹਨਾਂ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ। ਪ੍ਰਿਯੰਕਾ ਉਹਨਾਂ ਦੀ ਇਕਲੌਤੀ ਧੀ ਸੀ, ਜੋ ਨੇੜੇ ਦੇ ਹੀ ਸਕੂਲ ਵਿੱਚ 12ਵੀਂ ਜਮਾਤ ਵਿੱਚ ਪੜ੍ਹਾਈ ਕਰ ਰਹੀ ਸੀ। ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਪ੍ਰਿਯੰਕਾ ਦੀ ਉਮਰ ਤਕਰੀਬਨ 16-17 ਸਾਲ ਦੇ ਕਰੀਬ ਸੀ ਤੇ ਉਹ ਬਹੁਤ ਹੀ ਖੂਬਸੂਰਤ ਸੀ। ਪਰ ਉਸ ਦੀ ਇੱਕ ਗੰਦੀ ਆਦਤ ਵੀ ਸੀ। ਉਹ ਨਵੇਂ-ਨਵੇਂ ਮੁੰਡਿਆਂ ਨਾਲ ਦੋਸਤੀ ਕਰਦੀ ਸੀ, ਕਿਉਂਕਿ ਉਸ ਨੂੰ ਮੁੰਡਿਆਂ ਨਾਲ ਰਹਿਣਾ ਚੰਗਾ ਲੱਗਦਾ ਸੀ। ਉਹ ਉਹਨਾਂ ਨਾਲ ਗਲਤ ਰਿਸ਼ਤੇ ਰੱਖਣ ਦੀ ਆਦੀ ਹੋ ਗਈ ਸੀ। ਇਸ ਤਰ੍ਹਾਂ ਸਮਾਂ ਲੰਘ ਰਿਹਾ ਸੀ ਤੇ ਪ੍ਰਿਯੰਕਾ ਨੇ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕਰ ਲਈ ਸੀ। ਉਸ ਦਾ ਬਚਪਨ ਤੋਂ ਇੱਕ ਸੁਪਨਾ ਸੀ ਕਿ ਉਹ ਅੱਗੇ ਚੱਲ ਕੇ ਟੀਚਰ ਬਣਨਾ ਚਾਹੁੰਦੀ ਸੀ। ਇਸ ਲਈ ਉਹ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅੱਗੇ ਬੀਐਡ ਦੀ ਪੜ੍ਹਾਈ ਕਰਨ ਲੱਗਦੀ ਹੈ।
ਉੱਥੇ ਕੁਝ ਦਿਨਾਂ ਬਾਅਦ ਪ੍ਰਿਯੰਕਾ ਦੀ ਮੁਲਾਕਾਤ ਇੱਕ ਸ਼ੋਭਿਤ ਨਾਮ ਦੇ ਮੁੰਡੇ ਨਾਲ ਹੋ ਜਾਂਦੀ ਹੈ ਤੇ ਉਹ ਉਸ ਨੂੰ ਬਹੁਤ ਗੰਭੀਰਤਾ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੰਦੀ ਹੈ। ਪਰ ਸ਼ੋਭਿਤ ਪ੍ਰਿਯੰਕਾ ਨੂੰ ਬਿਲਕੁਲ ਵੀ ਪਿਆਰ ਨਹੀਂ ਕਰਦਾ ਸੀ। ਉਹ ਤਾਂ ਉਸਦੇ ਸਰੀਰ ਨਾਲ ਲਗਾਤਾਰ ਖੇਡਣਾ ਚਾਹੁੰਦਾ ਸੀ। ਕੁਝ ਦਿਨਾਂ ਬਾਅਦ ਪ੍ਰਿਯੰਕਾ ਨੂੰ ਪਤਾ ਲੱਗਾ ਕਿ ਉਹ ਸ਼ੋਭਿਤ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ। ਇਹ ਗੱਲ ਹੌਲੀ-ਹੌਲੀ ਪ੍ਰਿਯੰਕਾ ਦੇ ਘਰ ਵਾਲਿਆਂ ਨੂੰ ਵੀ ਪਤਾ ਲੱਗ ਗਈ ਤੇ ਉਹ ਬਹੁਤ ਪਰੇਸ਼ਾਨ ਹੋ ਗਏ ਸੀ। ਉਹ ਪ੍ਰਿਯੰਕਾ ਨਾਲ ਬਹੁਤ ਝਗੜਾ ਕਰਦੇ ਹਨ ਤੇ ਉਸ ਨੂੰ ਬੁਰਾ ਭਲਾ ਕਹਿਣ ਲੱਗੇ ਕਿ ਤੂੰ ਇੰਨੀ ਵੱਡੀ ਗਲਤੀ ਕਿਉਂ ਕੀਤੀ, ਤੇਰੀ ਉਮਰ ਤਾਂ ਹਜੇ ਪੜ੍ਹਾਈ ਕਰਨ ਦੀ ਸੀ। ਫਿਰ ਇੱਕ ਹਫ਼ਤੇ ਬਾਅਦ ਪ੍ਰਿਯੰਕਾ ਦੇ ਘਰ ਵਾਲੇ ਉਸ ਨੂੰ ਇੱਕ ਹਸਪਤਾਲ ਵਿੱਚ ਲੈ ਕੇ ਜਾਂਦੇ ਹਨ ਤੇ ਕੁਝ ਦਵਾਈਆਂ ਖਵਾ ਕੇ ਉਸ ਦਾ ਗਰਭਪਾਤ ਕਰਵਾ ਦਿੰਦੇ ਹਨ। ਇਹ ਗੱਲ ਜਦੋਂ ਸ਼ੋਭਿਤ ਨੂੰ ਪਤਾ ਲੱਗੀ ਕਿ ਪ੍ਰਿਯੰਕਾ ਉਸ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ, ਤਾਂ ਉਸ ਦਿਨ ਤੋਂ ਹੀ ਸ਼ੋਭਿਤ ਨੇ ਪ੍ਰਿਯੰਕਾ ਨਾਲੋਂ ਆਪਣਾ ਰਿਸ਼ਤਾ ਖਤਮ ਕਰ ਲਿਆ ਸੀ। ਜਦੋਂ ਇਸ ਗੱਲ ਦਾ ਪਤਾ ਪ੍ਰਿਯੰਕਾ ਨੂੰ ਲੱਗਾ ਕਿ ਸ਼ੋਭਿਤ ਨੇ ਉਸ ਨਾਲ ਧੋਖਾ ਕੀਤਾ ਸੀ, ਤਾਂ ਉਹ ਬਹੁਤ ਪਰੇਸ਼ਾਨ ਹੋ ਗਈ ਸੀ। ਪ੍ਰਿਯੰਕਾ ਕਈ ਮਹੀਨੇ ਦੁਖੀ ਰਹਿਣ ਤੋਂ ਬਾਅਦ ਆਪਣੇ ਆਪ ਨੂੰ ਸੰਭਾਲਦੀ ਹੈ ਤੇ ਪੂਰੇ ਮਨ ਨਾਲ ਆਪਣੀ ਪੜ੍ਹਾਈ ਕਰਨ ਲੱਗ ਜਾਂਦੀ ਹੈ। ਪ੍ਰਿਯੰਕਾ ਦੀ ਮਿਹਨਤ ਨੂੰ ਰੰਗ ਲੱਗਦਾ ਹੈ ਤੇ ਉਸ ਦੀ ਬਿਹਾਰ ਦੇ ਸਰਕਾਰੀ ਵਿਭਾਗ ਵਿੱਚ ਚੋਣ ਹੋ ਜਾਂਦੀ ਹੈ। ਪ੍ਰਿਯੰਕਾ ਟੀਚਰ ਬਣ ਗਈ ਸੀ। ਜਦੋਂ ਉਸ ਦੇ ਪਰਿਵਾਰ ਨੂੰ ਪਤਾ ਲੱਗਾ ਤਾਂ ਉਹ ਬਹੁਤ ਖੁਸ਼ ਹੋਏ ਸੀ ਕਿ ਉਹਨਾਂ ਦੀ ਧੀ ਨੇ ਉਹਨਾਂ ਦਾ ਨਾਂ ਰੋਸ਼ਨ ਕੀਤਾ ਹੈ। ਹੁਣ ਪ੍ਰਿਯੰਕਾ ਦੀ ਪਹਿਲੀ ਪੋਸਟਿੰਗ ਬਿਹਾਰ ਦੇ ਇੱਕ ਦੂਜੇ ਜ਼ਿਲ੍ਹੇ ਵਿੱਚ ਹੋ ਗਈ ਸੀ। ਇਸ ਤੋਂ ਬਾਅਦ ਪ੍ਰਿਯੰਕਾ ਇੱਕ ਹਫ਼ਤੇ ਬਾਅਦ ਆਪਣਾ ਸਾਰਾ ਸਮਾਨ ਲੈ ਕੇ ਉੱਥੇ ਪਹੁੰਚ ਗਈ ਤੇ ਇੱਕ ਕਿਰਾਏ ਦਾ ਘਰ ਲੈ ਕੇ ਰਹਿਣ ਲੱਗਦੀ ਹੈ। ਫਿਰ ਪ੍ਰਿਯੰਕਾ ਨੇ ਸਕੂਲ ਵਿੱਚ ਆਪਣੀ ਡਿਊਟੀ ਤੇ ਜਾਣਾ ਸ਼ੁਰੂ ਕਰ ਦਿੱਤਾ ਸੀ। ਉਹ ਸ਼ਹਿਰ ਦਾ ਸਭ ਤੋਂ ਵੱਡਾ ਸਕੂਲ ਸੀ, ਜਿੱਥੇ ਉਹ ਬੱਚਿਆਂ ਨੂੰ ਪੜ੍ਹਾ ਰਹੀ ਸੀ। ਇਸ ਤਰ੍ਹਾਂ ਹੌਲੀ-ਹੌਲੀ ਪ੍ਰਿਯੰਕਾ ਨੂੰ ਉੱਥੇ ਆਏ ਹੋਏ 3 ਮਹੀਨੇ ਬੀਤ ਗਏ ਸੀ। ਉਹ ਬਹੁਤ ਇਮਾਨਦਾਰੀ ਨਾਲ ਆਪਣੀ ਨੌਕਰੀ ਕਰ ਰਹੀ ਸੀ। ਉਸ ਸਕੂਲ ਵਿੱਚ ਇੱਕ ਪ੍ਰਭਾਵਸ਼ਾਲੀ ਵਿਅਕਤੀ ਦਾ ਮੁੰਡਾ ਵੀ ਪੜ੍ਹਦਾ ਸੀ, ਜਿਸ ਦਾ ਨਾਮ ਨਿਖਿਲ ਸੀ। ਨਿਖਿਲ ਸਕੂਲ ਵਿੱਚ 10ਵੀਂ ਕਲਾਸ ਦਾ ਵਿਦਿਆਰਥੀ ਸੀ ਤੇ ਪ੍ਰਿਯੰਕਾ ਉਹਨਾਂ ਦੀ ਕਲਾਸ ਨੂੰ ਵੀ ਪੜ੍ਹਾਉਂਦੀ ਸੀ। ਨਿਖਿਲ ਅਕਸਰ ਪ੍ਰਿਯੰਕਾ ਨੂੰ ਗੰਦੇ-ਗੰਦੇ ਇਸ਼ਾਰੇ ਵੀ ਕਰਦਾ ਰਹਿੰਦਾ ਸੀ, ਜਿਨ੍ਹਾਂ ਨੂੰ ਪ੍ਰਿਯੰਕਾ ਨਜ਼ਰਅੰਦਾਜ਼ ਕਰ ਦਿੰਦੀ ਸੀ। ਪਰ ਹੌਲੀ-ਹੌਲੀ ਨਿਖਿਲ ਦੀਆਂ ਸ਼ਰਾਰਤਾਂ ਬਹੁਤ ਵੱਧ ਗਈਆਂ ਸੀ। ਹੁਣ ਪ੍ਰਿਯੰਕਾ ਵੀ ਨਿਖਿਲ ਨੂੰ ਪਸੰਦ ਕਰਨ ਲੱਗ ਪਈ ਸੀ, ਪਰ ਉਹਨਾਂ ਦੋਵਾਂ ਵਿੱਚ ਉਮਰ ਦਾ ਬਹੁਤ ਜ਼ਿਆਦਾ ਫਰਕ ਸੀ।
ਇਸ ਤਰ੍ਹਾਂ ਹੌਲੀ-ਹੌਲੀ ਹੋਰ ਸਮਾਂ ਨਿਕਲਿਆ ਤੇ ਪ੍ਰਿਯੰਕਾ ਨੂੰ ਉੱਥੇ ਆਏ ਹੋਏ 6 ਮਹੀਨੇ ਬੀਤ ਗਏ ਸੀ। ਫਿਰ ਇੱਕ ਦਿਨ ਨਿਖਿਲ ਨੇ ਪ੍ਰਿਯੰਕਾ ਨੂੰ ਰਸਤੇ ਵਿੱਚੋਂ ਰੋਕ ਕੇ ਕਿਹਾ ਕਿ ਜੇਕਰ ਤੁਸੀਂ ਬੁਰਾ ਨਾ ਮੰਨੋ ਤਾਂ ਮੈਨੂੰ ਘਰ ਵਿੱਚ ਆ ਕੇ ਟਿਊਸ਼ਨ ਪੜ੍ਹਾ ਦਿਆ ਕਰੋ। ਉਸ ਦੀ ਗੱਲ ਸੁਣ ਕੇ ਪ੍ਰਿਯੰਕਾ ਨੇ ਕਿਹਾ, ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ, ਮੈਂ ਸਕੂਲ ਬੰਦ ਹੋਣ ਤੋਂ ਬਾਅਦ ਤੈਨੂੰ ਟਿਊਸ਼ਨ ਪੜ੍ਹਾ ਦੇਵਾਂਗੀ। ਫਿਰ ਅਗਲੇ ਦਿਨ ਪ੍ਰਿਯੰਕਾ ਟਿਊਸ਼ਨ ਪੜ੍ਹਾਉਣ ਲਈ ਨਿਖਿਲ ਦੇ ਘਰ ਆਉਣਾ ਸ਼ੁਰੂ ਕਰ ਦਿੰਦੀ ਹੈ। ਇਸ ਤਰ੍ਹਾਂ ਨਿਖਿਲ ਨੂੰ ਪੜ੍ਹਾਉਂਦੇ ਹੋਏ ਪ੍ਰਿਯੰਕਾ ਨੂੰ 2 ਮਹੀਨੇ ਬੀਤ ਗਏ ਸੀ, ਜਿਸ ਲਈ ਉਹਨਾਂ ਦੋਵਾਂ ਦੇ ਵਿੱਚ ਨਜ਼ਦੀਕੀਆਂ ਵੱਧ ਗਈਆਂ ਸਨ। ਹੁਣ ਹਰ ਰੋਜ਼ ਨਿਖਿਲ ਪ੍ਰਿਯੰਕਾ ਨਾਲ ਛੇੜਛਾੜ ਕਰਨ ਲੱਗ ਪਿਆ ਸੀ ਤੇ ਪ੍ਰਿਯੰਕਾ ਵੀ ਉਸ ਦੀ ਕਿਸੇ ਵੀ ਗੱਲ ਦਾ ਵਿਰੋਧ ਨਹੀਂ ਕਰਦੀ ਸੀ, ਕਿਉਂਕਿ ਉਹ ਵੀ ਹੁਣ ਨਿਖਿਲ ਨਾਲ ਖੁਸ਼ ਰਹਿਣ ਲੱਗੀ ਸੀ। ਉਹਨਾਂ ਦੋਵਾਂ ਦਾ ਰਿਸ਼ਤਾ ਬਹੁਤ ਅੱਗੇ ਨਿਕਲ ਚੁੱਕਾ ਸੀ ਤੇ ਉਹ ਇੱਕ ਦੂਜੇ ਨਾਲ ਜਿਸਮਾਨੀ ਸੰਬੰਧ ਬਣਾਉਣ ਲਈ ਵੀ ਤਿਆਰ ਸੀ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ ਸੀ, ਕਿਉਂਕਿ ਘਰ ਵਿੱਚ ਨਿਖਿਲ ਦਾ ਬਾਕੀ ਪਰਿਵਾਰ ਵੀ ਰਹਿੰਦਾ ਸੀ। ਇੱਕ ਦਿਨ ਨਿਖਿਲ ਦੇ ਪਿਤਾ ਨੂੰ ਫੋਨ ਆਇਆ ਕਿ ਨਿਖਿਲ ਦੇ ਮਾਮੇ ਦੀ ਅਚਾਨਕ ਤਬੀਅਤ ਖਰਾਬ ਹੋ ਗਈ ਹੈ, ਇਸ ਲਈ ਪਰਿਵਾਰ ਵਾਲੇ ਉਸ ਦਾ ਪਤਾ ਲੈਣ ਲਈ ਹਸਪਤਾਲ ਚਲੇ ਗਏ ਸੀ। ਨਿਖਿਲ ਘਰ ਵਿੱਚ ਇਕੱਲਾ ਹੀ ਰਹਿ ਗਿਆ ਸੀ। ਉਸਨੇ ਪ੍ਰਿਯੰਕਾ ਨੂੰ ਫੋਨ ਕਰਕੇ ਕਿਹਾ ਕਿ ਅੱਜ ਘਰ ਵਿੱਚ ਕੋਈ ਨਹੀਂ ਹੈ, ਤੁਸੀਂ ਜਲਦੀ ਆ ਜਾਵੋ। ਪ੍ਰਿਯੰਕਾ ਕੁਝ ਦੇਰ ਬਾਅਦ ਨਿਖਿਲ ਦੇ ਘਰ ਆ ਗਈ ਸੀ। ਜਦੋਂ ਹੀ ਪ੍ਰਿਯੰਕਾ ਆਈ ਤਾਂ ਨਿਖਿਲ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਸੀ, ਕਿਉਂਕਿ ਉਹ ਪਹਿਲੀ ਵਾਰ ਕਿਸੇ ਨਾਲ ਰਿਲੇਸ਼ਨ ਬਣਾ ਰਿਹਾ ਸੀ। ਪ੍ਰਿਯੰਕਾ ਵੀ ਬਹੁਤ ਖੁਸ਼ ਹੋ ਗਈ ਸੀ। ਉਸ ਨੂੰ ਨਿਖਿਲ ਨਾਲ ਬਹੁਤ ਚੰਗਾ ਲੱਗ ਰਿਹਾ ਸੀ, ਕਿਉਂਕਿ ਉਹ ਨਿਖਿਲ ਨੂੰ ਬੱਚਾ ਸਮਝ ਰਹੀ ਸੀ। ਹੁਣ ਉਹਨਾਂ ਦਾ ਰਿਸ਼ਤਾ ਇੰਨਾ ਅੱਗੇ ਵੱਧ ਗਿਆ ਸੀ ਕਿ ਉਹ ਹਰ ਰੋਜ਼ ਇੱਕ ਦੂਜੇ ਨਾਲ ਮਿਲਣਾ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਜਦੋਂ ਵੀ ਮੌਕਾ ਮਿਲਦਾ ਸੀ ਤਾਂ ਉਹ ਇੱਕ ਦੂਜੇ ਨਾਲ ਸਰੀਰਕ ਸੰਬੰਧ ਬਣਾਉਣ ਲੱਗ ਪਏ ਸੀ। ਪਰ ਘਰ ਵਿੱਚ ਪਰਿਵਾਰ ਦੇ ਮੈਂਬਰ ਹੋਣ ਕਰਕੇ ਨਿਖਿਲ ਨੂੰ ਛੇਤੀ ਮੌਕਾ ਨਹੀਂ ਮਿਲਦਾ ਸੀ, ਜਿਸ ਕਰਕੇ ਉਹ ਪਰੇਸ਼ਾਨ ਰਹਿਣ ਲੱਗਾ ਸੀ। ਫਿਰ ਨਿਖਿਲ ਨੇ ਇੱਕ ਦਿਨ ਇਸ ਦਾ ਵੀ ਹੱਲ ਕੱਢ ਲਿਆ ਸੀ। ਉਹ ਨੇੜੇ ਦੇ ਹੀ ਇੱਕ ਹੋਟਲ ਵਿੱਚ ਜਾ ਕੇ ਗੱਲਬਾਤ ਕਰ ਲੈਂਦਾ ਹੈ ਤੇ ਉੱਥੇ ਪ੍ਰਿਯੰਕਾ ਨਾਲ ਮਿਲਣਾ ਸ਼ੁਰੂ ਕਰ ਦਿੰਦਾ ਹੈ। ਉਹ ਦੋਵੇਂ ਸਕੂਲ ਬੰਦ ਹੋਣ ਤੋਂ ਬਾਅਦ ਹੋਟਲ ਵਿੱਚ ਆ ਜਾਂਦੇ ਸੀ ਤੇ ਕਈ ਵਾਰ ਤਾਂ ਸਕੂਲ ਤੋਂ ਛੁੱਟੀ ਕਰਕੇ ਸਾਰਾ ਦਿਨ ਇਕੱਠੇ ਬਿਤਾਉਣ ਲੱਗੇ ਸੀ। ਉਹਨਾਂ ਦਾ ਇਸ ਤਰ੍ਹਾਂ ਮਿਲਣਾ ਲਗਾਤਾਰ 4 ਮਹੀਨੇ ਚੱਲਦਾ ਰਿਹਾ ਸੀ। ਫਿਰ ਇੱਕ ਦਿਨ ਉਸ ਹੋਟਲ ਦਾ ਮਾਲਕ, ਜੋ ਨਿਖਿਲ ਦੇ ਪਿਤਾ ਦਾ ਦੋਸਤ ਸੀ, ਉਹ ਸਾਰਾ ਕੁਝ ਨਿਖਿਲ ਦੇ ਪਿਤਾ ਨੂੰ ਦੱਸ ਦਿੰਦਾ ਹੈ ਕਿ ਤੁਹਾਡਾ ਬੇਟਾ ਹਰ ਰੋਜ਼ ਕਿਸੇ ਟੀਚਰ ਨਾਲ ਹੋਟਲ ਵਿੱਚ ਆਉਂਦਾ ਹੈ ਤੇ ਕਈ ਘੰਟੇ ਉਸ ਨਾਲ ਬਿਤਾ ਕੇ ਜਾਂਦਾ ਹੈ।
ਜਦੋਂ ਨਿਖਿਲ ਦੇ ਪਿਤਾ ਨੂੰ ਇਹ ਸਭ ਕੁਝ ਪਤਾ ਲੱਗਿਆ ਤਾਂ ਉਹ ਗੁੱਸੇ ਵਿੱਚ ਆ ਗਿਆ ਸੀ। ਉਹ ਤੁਰੰਤ ਗੱਡੀ ਲੈ ਕੇ ਸਿੱਧਾ ਹੋਟਲ ਪਹੁੰਚ ਜਾਂਦਾ ਹੈ ਤੇ ਨਿਖਿਲ ਤੇ ਪ੍ਰਿਯੰਕਾ ਨੂੰ ਰੰਗੇ ਹੱਥੀਂ ਫੜ ਲਿਆ ਸੀ। ਨਿਖਿਲ ਦੇ ਪਿਤਾ ਨੇ ਉਹਨਾਂ ਦੋਵਾਂ ਨਾਲ ਬਹੁਤ ਗਾਲੀ ਗਲੋਚ ਕੀਤਾ ਤੇ ਇਸ ਗੱਲ ਨੂੰ ਲੈ ਕੇ ਨਿਖਿਲ ਉੱਤੇ ਹੱਥ ਤੱਕ ਵੀ ਚੁੱਕਿਆ ਸੀ। ਉਹਨਾਂ ਦੇ ਗੁੱਸੇ ਨੂੰ ਦੇਖ ਕੇ ਨਿਖਿਲ ਤੇ ਪ੍ਰਿਯੰਕਾ ਰੋਣ ਲੱਗ ਪਏ ਸੀ। ਫਿਰ ਨਿਖਿਲ ਦੇ ਪਿਤਾ ਨੇ ਪ੍ਰਿਯੰਕਾ ਨੂੰ ਧਮਕੀ ਦਿੰਦੇ ਹੋਏ ਕਿਹਾ ਕਿ ਜੇਕਰ ਅੱਗੇ ਤੋਂ ਮੇਰੇ ਬੇਟੇ ਨਾਲ ਕੋਈ ਗਲਤ ਰਿਸ਼ਤਾ ਰੱਖਿਆ ਤਾਂ ਇਸ ਦਾ ਨਤੀਜਾ ਠੀਕ ਨਹੀਂ ਹੋਵੇਗਾ। ਇਹ ਕਹਿਣ ਤੋਂ ਬਾਅਦ ਉਹ ਨਿਖਿਲ ਨੂੰ ਆਪਣੇ ਨਾਲ ਲੈ ਕੇ ਉੱਥੋਂ ਚਲਾ ਜਾਂਦਾ ਹੈ ਤੇ ਕਰੀਬ 2 ਮਹੀਨੇ ਬਾਅਦ ਪ੍ਰਿਯੰਕਾ ਵੀ ਆਪਣੀ ਬਦਲੀ ਕਰਵਾ ਕੇ ਵਾਪਸ ਆਪਣੇ ਸ਼ਹਿਰ ਚਲੀ ਗਈ ਸੀ। ਉਹ ਉੱਥੋਂ ਦੇ ਇੱਕ ਸਕੂਲ ਵਿੱਚ ਨੌਕਰੀ ਕਰਨ ਲੱਗਦੀ ਹੈ। ਫਿਰ ਪ੍ਰਿਯੰਕਾ ਦੇ ਪਰਿਵਾਰ ਵਾਲਿਆਂ ਨੇ ਉਸ ਲਈ ਇੱਕ ਰਿਸ਼ਤਾ ਲੱਭ ਕੇ ਉਸ ਦਾ ਵਿਆਹ ਕਰ ਦਿੱਤਾ ਸੀ। ਫਿਰ ਇੱਕ ਸਾਲ ਬਾਅਦ ਪ੍ਰਿਯੰਕਾ ਦੇ ਘਰ ਇੱਕ ਧੀ ਦਾ ਜਨਮ ਹੁੰਦਾ ਹੈ। ਪ੍ਰਿਯੰਕਾ ਆਪਣੀ ਨੌਕਰੀ ਕਰਦੀ ਰਹੀ ਸੀ ਤੇ ਅੱਜ ਪ੍ਰਿਯੰਕਾ ਕੋਲ ਦੋ ਬੱਚੇ ਹੋ ਗਏ ਹਨ। ਉਹ ਆਪਣੇ ਪਤੀ ਤੇ ਪਰਿਵਾਰ ਨਾਲ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹੈ। ਕਈ ਵਾਰ ਵਿਅਕਤੀ ਜ਼ਿੰਦਗੀ ਵਿੱਚ ਸਰੀਰਕ ਲਾਲਸਾ ਕਰਕੇ ਗਲਤ ਕਦਮ ਚੁੱਕ ਲੈਂਦਾ ਹੈ, ਜੋ ਸਮਾਜ ਤੇ ਪਰਿਵਾਰ ਦੇ ਵਿਰੁੱਧ ਹੁੰਦਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ ਸਾਰਿਆਂ ਦਾ।